ਬਾਰ ਸਾਬ ਤੇ ਹਮਲਾ ਕੀਤਾ ਸੀ ਇੰਦਰਾ ਗਾਂਧੀ ਨੇ ਤੇ ਅੰਮਰਸਨ ਵਾਲੇ ਪਿੰਡ ਵਾਲੇ ਇੱਕ ਪੀਓ ਦੇ ਨਾਂ ਤੇ ਕਿੰਨੀ ਵਾਰ ਤੁਸੀਂ ਕਾਂਗਰਸ ਨੂੰ ਵੋਟਾਂ ਪਾਤੀ ਉਹਨਾਂ ਦੇ ਐਮਐਲਏ ਦੇ ਨਾਂ ਤੇ ਤੇ ਆਪਣੀ ਖੂਨ ਕੀ ਹੋ ਗਿਆ ਆਪਣੀ ਖੂਨੋਂ ਆਪਾਂ ਵੀ ਇਹੋ ਈ ਗੱਲਾਂ ਕਰਦੇ ਆ ਜਿਦੋਂ ਜਿਦੋਂ ਐਗੇ ਚਿੱਤਰਪੁਰ ਜਨ ਨੂੰ ਫਿਰ ਆਪਾਂ ਕਹਿੰਦੇ ਆਪਾਂ ਪੰਥ ਨਾਲ ਪੰਥ ਨਾਲ ਤਾਂ ਹੋਣਗੇ ਜੇ ਸੋਚ ਉਹ ਜੀ ਰੱਖੋਗੇ ਆਪਣੇ ਬੰਦੇ ਜਿਵੇਂ ਜੋਸ਼ੀ ਨੇ ਕਿ ਗਨਮੈਂਟ ਕਰਤੀ ਸੋਪੇ ਪੋਲੰਦੀ ਹੈ ਕੋਈ ਮੁਸਲਮਾਨ ਦੇਖਿਆ ਕਿ ਜੇ ਕੋਈ ਬੋਲ ਆਪਾਂ ਸਭ ਤੋਂ ਕੀ ਹੁੰਾਂਗੇ ਮੈਂ ਦੇਖਿਆ ਸੀ ਜਦੋਂ ਰਾਹੁਲ ਆਪਣੇ ਰਾਹੁਲ ગાંધી ਨੇ ਯਾਤਰਾ ਕੀਤੀ ਪੰਜਾਬ ਦੇ ਵਿੱਚੋਂ ਕਿਵੇਂ ਆਪਣੇ ਸਿੱਖ ਅੱਗੇ ਪਿੱਛੇ ਹੁੰਦੇ ਉਹਦੇ ਤੇ ਲਈ ਆਉਂਦੇ ਸੀ ਯਾਤਰਾ ਤੇ ਮੈਂ ਸੋਚਿਆ ਸੀ ਕੱਲਾ ਮੈਂ ਗਿਆ ਹੁਣ ਆਈ ਕੌਮ ਕਹਿੰਦੀ ਹੈ ਸਾਡੇ ਤੇ ਬੇਇਨਸਾਫੀ ਹੁੰਦੀ ਹੈ ਹੋਊਗੀ ਕਿਉਂਕਿ ਤੁਹਾਨੂੰ ਉਹਨਾਂ ਨੂੰ ਪਤਾ ਹੈ ਕਿ ਜੋ ਮਰਜ਼ੀ ਧੱਕੇ ਕਰ ਜੋ ਹਫ਼ਤੇ ਜਦਾਂ ਤੁਸੀਂ ਠੀਕ ਹੋ ਜਾਂਦੇ ਤੁਸੀਂ ਦੇਖ ਲਓ ਜੋ ਕੁਝ ਪੜਿਆ ਹੈ ਪੰਜਾਬ ਚ ਬਣਾਉਣ ਵਾਲੀ ਇਕੋ ਇੱਕ ਪਾਰਟੀਆਂ ਸ਼ੁਰੂ ਕੀ ਕਰਨ ਭਾਵੇਂ ਕਿਸਾਨੀ ਦੇ ਸਾਰੀਆਂ ਚੀਜ਼ਾਂ ਭਾਵੇਂ ਗਰੀਬਾਂ ਦੇ ਸਾਰੀਆਂ ਜ਼ਰੂਰਤਾਂ ਤੁਸੀਂ ਜਾਦਾ ਦੂਰ ਨਾ ਜਾਓ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਦੇਖੋ ਜੀ ਲੋ ਮੈਂ ਡਿਫਟੀ ਸੀਐਮਸੀ ਹਰ ਸੰਮਰੋਂ ਵਾਸੀ ਆਪ ਸਰਕਰ ਦੇ ਜਾ ਕੇ ਆਠ ਠੀਕ ਕਰੋ ਇੱਥੇ ਚੋੜੀ ਕਰੋ ਇੱਥੇ ਲਾਈਟ ਲਾਓ ਸਾਰਾ ਕੱਲਾ ਮੈਂ ਹੋਇਆ ਕੀ ਇੱਥੇ ਸਾਰੀਆਂ ਸੀਟਾਂ ਤੇ ਕਾਂਜਸ ਜੇ ਆਪਾਂ ਆਪਣੇ ਆਪ ਨੂੰ ਸੁਧਾਰਾਂਗੇ ਆਪਾਂ ਦੂਜਿਆਂ ਦੇ ਕੀ ਕਹਾਂਗੇ ਐਸ ਕਰਕੇ ਮੈਂ ਗੀਂਦੀ ਜਾਲਾਂ ਵਿੱਚ ਸਭ ਸਮਝਣਾ ਮੈਂ ਤਾਂ ਇੱਕੋ ਗੱਲ ਜਿਹੜੀ ਕਰਨ ਵਾਸਤੇ ਆਇਆ ਹਾਂ देखो जेड़ा इंसान मैं तब लिखे सब कहना है कि जो है मैंने क्या जो हो तो परमात्मा कर दिया पर कितने पहुंच गया तो तब कले वो तो पार्टी कर दिया कि मुझे क्या समझ लगता है कल ये है ना हजारा लोग है कि ते आज वो सोचता कि सारे लोग ब्लैकमेल कर लें ਆਉਂ ਤੇ ਸੁਣ ਮੈਂ ਕਿਤੇ ਟਿੱਪ ਸੁਣਾ ਜੀ ਕਹਿੰਦਾ ਮੇਰੇ ਟੀਲਫੋਨ ਨਹੀਂ ਚੱਲਦੇ ਉਹ ਕਾਰਨ ਦੱਸਿਆ ਕੀ ਹੈ ਆਪ ਨੂੰ پتہ ਹੁੰਦਾ ਸਾਰਿਆਂ ਨੂੰ ਪਤਾ ਕਿਹੜੇ ਮੂਡ ਚ ਹੁੰਦਾ ਉਹ ਹੈ ਐਡ ਆਪ ਨੂੰ ਫਿਰ 11 ਵਜੇ ਕਰੂੰਗਾ ਫੋਨ ਮੂਡ ਪਤਾ ਰਹੋ ਤਾ ਜਦੋਂ ਹੁੰਦਾ 11 ਪਤਨੀ ਬਿਲਡਿੰਗ ਦੇ ਜਦੋਂ ਤੇ ਜਿਹੜਾ ਹੁੰਦਾ ਜਿਹੜਾ ਹੁੰਦਾ ਉਹ ਮੈਨੂੰ ਹੀ ਪਤਾ ਗਨ ਪ੍ਰਧਾਨਨਾ ਕਰਨੇ ਆ ਪਾਰਟੀ ਦੇ ਜਾਂ ਸਿੱਧੇ ਬੰਦੇ ਸੀਨੀਅਰ ਨਾਲ ਗੱਲ ਕਰਨਾ ਹੈ ਅਖੀਰ ਤੱਕ ਹੁਣ ਕੇ ਖੜਾ ਛੜੋ ਮੈਂ ਤੁਹਾਨੂੰ ਸਹੀ ਦੱਸਾਂ ਪਾਣੀ ਉੱਤੋਂ ਟਪਾਤਾ ਸੀ ਉਹ ਅਸੀਂ ਬੜੀ ਕੋਸ਼ਿਸ਼ ਕੀਤੀ ਜਦੋਂ ਉਹ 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 ਜਦੋਂ ਐਜੇ ਬੇਇਨਸਾਫੀ ਕਰਾਈ ਐਜੀਆਂ ਬੇਇਨਸਾਫੀਆਂ ਕਰਾਈਆਂ ਜਿਹੜਾ ਮੈਨੂੰ ਆਪ ਦਵੰਦਰ ਸਿੰਘ ਸਾਹਿਬ ਬੜੇ ਗੰਨਨ ਕਣ ਤੁਸੀਂ ਤੁਹਾਨੂੰ ਮੈਂ ਕੀ ਕਿਹਾ ਸੀ ਮੈਂ ਤੁਹਾਨੂੰ ਆ ਮੇਰੇ ਕੋਲ ਆਏ ਰੁਕ ਮੈਂ ਕੋਈ ਆਏ ਮੈਂ ਨੇ ਉਹ ਕਿਹਾ ਮੈਂ ਕਿਹਾ ਤੁਸੀਂ ਮੈਨੂੰ ਮਾਫ ਕਰਿਓ ਜੋ ਕੰਮ ਹੋ ਤੁਰਾ ਰਿਹਾ ਇਹਨਾਂ ਆਪ ਮੇਰੇ ਕੋਲ ਹੋ ਜਿਹੜਾ ਇਨਸਾਨ ਸੋਚਦਾ ਕਿ ਮੈਂ ਇੱਕ ਬੰਦੇ ਨੂੰ ਕਹਿੰਦਾ ਸੀ ਇਹਨੂੰ ਰੱਖ ਨੂੰ ਕੱਢੋ ਹੁਣੀ ਅਗਲੇ ਦਿਨ ਪਤਾ ਨਹੀਂ ਕੀ ਹੁੰਦਾ ਸੀ ਉਹਨਾਂ ਨੂੰ ਫੇਰ ਹੁਣੀ ਰੱਖੋ ਕੋਈ ਆਪਣੀ ਮर्यादा ਹੁੰਦੀ ਹੈ ਕੋਈ ਕਿਸੇ ਚੀਜ਼ ਹੁੰਦੀ ਹੈ ਤੇ ਮੈਂ ਤੁਹਾਨੂੰ ਸਹੀ ਦੱਸਾਂ ਮੈਂ ਗੱਡੀ ਦੀ ਯਾਤਰਾ ਜਾ ਰਿਹਾ ਸੀ ਸਹੀ ਗੱਲ ਮੇਰੇ ਕੋਲ ਮੇਰਾ ਪੀ ਆਇਆ ਉਹਨੇ ਫੋਨ ਕੱਢਿਆ ਤੇ ਰੱਜਦੀਪ ਨੇ ਮੈਨੂੰ ਫੋਟੋ ਫੋਨ ਦਿਖਾਇਆ ਆਮ ਆਦਮੀ ਪਾਰਟੀ ਨੂੰ ਸਰੂਪਾ ਬੋਲਦੇ ਮੈਂ ਕਿਹਾ ਜੀ ਬਰੋਕੋ ਰੁਕੋ ਮੈਂ ਕਿਹਾ ਅੰਦਰ ਲੱਡੂ ਪਏ ਸਾਰੇ ਨੂੰ ਮੰਡੋ ਮੈਂ ਕਿਹਾ ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ ਓਏ ਤਾਂ ਜਿੰਨੇ ਉਤੋੜ ਲੱਡੂ ਪਏ ਸੀ ਨਾ ਲੋਕੀ ਕਹਿੰਦੇ ਕਿਉਂ ਮੰਡ ਰਹੇ ਮੈਂ ਕਿਹਾ ਖੇਡਾ ਛੁਕਿਆ ਯਾਰ ਇੱਕ ਮਾਰੀ ਆ ਆ ਦੇਖੋ ਅੱਜ ਬਰ ਲੋਟੀ ਲੱਡੂ ਸਾਰੇ ਨੂੰ ਆਹ ਅਰੇ ਮੈਨੂੰ ਕਿ ਆ ਮੈਂ ਤੇ ਹੈਰਾਨ ਕਿਨੇ ਬੰਦਾ ਛੱਡ ਕੇ ਗਿਆ ਮੈਂ ਕਿਹਾ ਖੜਾ ਝੁਟਿਆ ਤੇ ਮੈਂ ਇੰਨਾ ਕਿਹਣਾ ਜੋਣਾ ਮਜੀਦੇ ਸਾਹਿਬ ਤੁਹਾਡੇ ਕੋਲ ਫਿਰ ਵੀ ਆਇਆ ਨਾ ਮੈਂ ਜਿਹ ਪ੍ਰੈਜ਼ੀਡੈਂਟ کہہ ਰਿਹਾ ਉਹਨਾਂ ਬੰਨਣਾ ਉਹ ਤੱਕ ਨਹੀਂ ਸਕਦਾ ਉੱਥੇ ਜੈ ਜੀ ਆਤਾ ਇੱਥੇ ਪਈ ਨਾ ਉਹਦੇ ਝੱਲ ਨਹੀਂ ਸਕਦਾ ਉਹਨੂੰ ਕਿਸਰੇ ਹੋ ਅਗਲੀ ਵਾਰ ਸਸਰੀਕਾਲ ਨਹੀਂ ਮਨਾਉਣੀ ਇੱਥੇ ਤਾਂ ਪ੍ਰਧਾਨ ਨੂੰ ਕਾਰ ਕਰ ਸਕਦਾ ਸੀ ਮਜੀਦੇ ਸਾਹਿਬ ਨੂੰ ਕਰਦੇ ਦੋਸ਼ੀ ਨੂੰ ਕਰਦੇ ਉੱਥੇ ਕਿਹੜਾ ਪੁੱਛਦਾ ਤੂੰ ਕੋ ਗੰਤਮਾਨ ਦੁਜਿਆਨੇ ਦੀ ਗੱਲ ਸੁਣੂਗਾ ਉਹ ਆਤ ਦਾ ਪਿਆ ਦੁਜਿਆ ਨੇ ਨਹੀਂ ਮੈਂ ਤੋ ਕਿਹ ਲੈ ਪ੍ਰਕਾਸ਼ ਕਰਕੇ ਮੈਲਾਨ ਕਰਦਾ ਜਿੰਨਾ ਮਰਜੀ ਕੋਸ਼ਿਸ਼ ਕਰ ਲੈ ਕਿ ਉਹ ਮਰਜੀ ਲੱਪਲੇ ਮੈਂ ਆਕੀ ਲੜਨ ਕਰਦਾ ਮੈਂ ਨਹੀਂ ਹਾਰਦਾ ਪੂਰੀ ਜ਼ਿੰਦਗੀ ਬੋਲੇ ਰਾਮ ਜੀ ਬੋਲੇ ਰਾਮ ਜੀ ਭਾਵੇਂ ਬੀਜੇਪੀ ਚਲੇ ਜਾਏ ਭਾਵੇਂ ਕਾਂਗਰਸ ਮੈਂ ਜਾਏ ਨਾਲ ਮਠਾਈ ਦਾ ਡੱਬਾ ਉਸ ਪਾਰਟੀ ਨੂੰ ਭੇਜਦਾ ਕਰਾਂਗੇ ਤਾ ਆਇਆ ਥੋੜੂ ਖੋਦ ਹੀ ਰੱਖ ਲੋ ਹੋਰ ਦੇਖੋ ਸਹੀ ਮਣੀ ਤੇ ਬਲੈਕਮੇਲ ਜਿਹੜੇ ਹੁੰਦੇ ਨਾ ਉਹ ਕੋਈ ਵੀ ਨਿਭਾਸ਼ ਕਰਦਾ ਜੋਮ ਜਿੰਨੇ ਕੀਤੇ ਹੁੰਦੇ ਨਾ ਉਹ ਪਾਪ ਲੱਗਦੇ ਧੱਕੇ ਕੀਤੇ ਹੁੰਦੇ ਨਾ ਉਹ ਪਾਪ ਲੱਗਦੇ ਇਸ ਕਰਕੇ ਆ ਜਿਹੜਾ ਨੂੰ ਰੱਬ ਨਹੀਂ ਉਹ ਉੱਥੇ ਪੈਂਦਾ ਕਿਉਂਕਿ ਨੇ ਇੰਨੇ ਪਾਪ ਕਰਦੇ ਕਿ ਆਕੇ ਉਸ ਜਗਤ ਚ ਲੱਗ ਗਿਆ ਜਿਸ ਖੂਚ ਨਿਕਲਣਾ ਹੁਣ ਬਹੁਤ ਹੈ ਸੋ ਮੈਂ ਜ਼ਿਆਦਾ ਸਮਝ ਲੈਣਾ ਚਾਹੁੰਦਾ ਹੈ ਦੱਖਣੀ ਵਾਲਿਓ ਤੁਸੀਂ ਜਾਣ ਦਿਓ ਕਿ ਜਿੰਨੀ ਤਰੱਕੀ ਹੋਈ ਹੈ ਸ਼ਹਿਰ ਚ ਹੋਈ ਹੈ ਅਕਾਲੀ ਦਲ ਨੇ ਕੀਤੀ ਹੈ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ ਜੇ ਆਪਣੀ ਕੌਮ ਨੂੰ ਤਗੜਾ ਚਾਹੁੰਦੇ ਹੋ ਜੇ ਤੁਸੀਂ ਪੰਜਾਬ ਨੂੰ ਤਗੜਾ ਚਾਹੁੰਦੇ ਹੋ ਫਿਰ ਮੈਂ ਇੱਕ ਬੇਨਤੀ ਕਰਦਾ ਹੈ ਐਤ 31 ਜਾਂ 13 ਸੀਟਾ ਜਵਾ ਦਿਓ ਕਿਉਂਕਿ ਜੰਗ ਇੱਕ ਪਾਸੇ ਖਾਨ ਸਾਹਿਬ ਪੰਪ ਤੇ ਪੰਜਾਬ ਹੈ ਦੂਜੇ ਪਾਸੇ ਦਿੱਲੀ ਵਾਲੀਆਂ ਤਕੜੇ ਹੋ ਕੇ ਲੱਗ ਜਾਓ ਤੇ ਮੈਨੂੰ ਪੂਰਾ ਯਕੀਨ ਹੈ ਜੇ ਤੁਸੀਂ 92 ਸੀਟਾਂ ਝਾੜੂ ਵਾਲਿਆਂ ਨੂੰ ਜਿੱਦਾ ਸਕਦੇ ਨਾ ਕਾਲੀਦਾ ਤਾਂ ਤੁਹਾਡਾ ਆਪਣਾ ਹੈ 13 ਨਹੀਂ 13 ਸੀਟਾਂ ਜਦਾ ਦੇ ਜੋਸ਼ੀ ਨੂੰ ਨਾੜੋ ਮੈਂ ਕਹਿੰਦਾ ਸਭ ਤੋਂ ਵਧੀਆ ਕੈਂਡੀਡੇਟ ਜੋਸ਼ੀ ਹੈ